ਜਿਹੜੀ ਅਸੀਂ ਪੰਕਤੀ ਲਈ ਸੀ, ਇਹ ਬੜੀ ਪਿਆਰੀ ਪੰਕਤੀ ਹੈ, ਢਾਡੀ ਦਰ ਪ੍ਰਭ ਮੰਗਣਾ। ਢਾਡੀ ਭਾਵ ਗਾਉਣ ਵਾਲਾ, ਉਹਦੇ ਦਰ ਦਾ ਜਿਹੜਾ ਮੰਗਤਾ ਹੁੰਦਾ ਉਹਦੇ ਦਰ ਤੇ ਬਹਿ ਜਾਂਦਾ ਇੱਕ ਵਾਰੀ। ਕਿਉਂਕਿ gurbani ਦਾ ਇੱਕ ਬਚਨ, ਢੀਠ ਹੋਏ ਮੰਗੋ। ਮੰਗਣਾ ਵੀ ਕਿੱਦਾਂ? ਢੀਠ ਹੋ ਕੇ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਚਾਰ ਵਾਰ ਨਹੀਂ, 10 ਵਾਰ ਨਹੀਂ, ਕਿਤੇ ਤਾਂ ਪਸੀਜੇਗਾ, ਕਿਤੇ ਤਾਂ ਉਹਦਾ ਦਿਲ ਕਰੇਗਾ। ਜਿਵੇਂ ਬਾਬਾ ਕਬੀਰ ਸਾਹਿਬ ਨੇ ਆਖਿਆ, ਕਹਿੰਦੇ ਨੇ, ਹੇ ਵਾਹਿਗੁਰੂ ਮੈਂ ਤੇਰੇ ਦਰ ਦਾ ਕੁੱਤਾ ਹਾਂ, ਹਮ ਕੂਕਰ ਤੇਰੇ ਦਰਬਾਰ ਭੌਂਕੇ ਆਗੇ ਹਮੇਸ਼ਾ, ਹਮੇਸ਼ਾ ਭੌਂਕਦੇ ਤੇਰੇ ਦਰ ਦੇ ਉੱਤੇ। ਔਰ ਇੱਕ ਵਾਰ ਥੋੜੀ ਆਪਾਂ, ਕਿਉਂਕਿ ਆਪਾਂ ਜਦੋਂ ਕੁੱਤੇ ਬਣ ਗਏ, ਉਹਦੇ ਕੂਕਰ ਬਣ ਗਏ, ਫਿਰ ਉਹਦੇ ਦਰ ਦੇ ਹੋ ਗਏ, ਫਿਰ ਸਾਨੂੰ ਇਹ ਮਨ ਵਿੱਚ ਚਾਹਨਾ ਹੋਣੀ ਚਾਹੀਦੀ ਵੀ ਬੁਰਕੀ ਖਾਵਾਂਗਾ ਤੇ ਤੇਰੇ ਘਰ ਚੋਂ ਖਾਵਾਂਗੇ, ਤੇਰੇ ਘਰ ਨੂੰ ਛੱਡ ਕੇ ਨਹੀਂ ਕਿਸੇ ਪਾਸੇ ਜਾਣਾ। ਇੱਥੇ ਕਹਿੰਦੇ ਨੇ ਢਾਡੀ ਹੋ ਜਾਓ, ਗਵਈਏ ਬਣ ਜਾਓ ਉਹਦੇ, ਮੰਗਤੇ ਬਣ ਜਾਓ ਉਹਦੇ, ਤੇ ਉਹਦੇ ਦਰ ਤੇ ਬਸ ਲੇਟ ਜਾਓ, ਲੰਮੇ ਪੈ ਜਾਓ ਉਹਦੇ ਦਰ ਦੇ ਮੂਹਰੇ, ਤੇ ਇੱਕੋ ਹੀ ਆਖੀ ਜਾਓ ਗੱਲ, ਢਾਡੀ ਦਰ ਪ੍ਰਭ ਮੰਗਣਾ, ਦਰ ਕਦੇ ਨਾ ਛੋੜੇ, ਕਦੇ ਦਰ ਨਹੀਂ ਛੱਡਦਾ ਢਾਡੀ। ਜਿਹੜਾ ਉਹਦਾ ਬਣ ਜਾਂਦਾ ਕਦੇ ਉਹਦਾ ਦਰ ਨਹੀਂ ਛੱਡਦਾ, ਛੱਡ ਕੇ ਜਾਂਦਾ ਨਹੀਂ। ਭਲਾ ਕਿਉਂ ਨਹੀਂ ਛੱਡਦਾ? ਕਿਉਂਕਿ ਉਹਨੂੰ ਪਤਾ ਹੁੰਦਾ ਹੈ ਵੀ ਤੇਰੇ ਦਰ ਤੋਂ ਬਗੈਰ ਹੋਰ ਕੋਈ ਦਰ ਹੈ ਹੀ ਨਹੀਂ। ਜਦੋਂ ਗੁਰੂ ਨਾਨਕ ਸਾਹਿਬ ਨੇ ਪਰਖ ਕੀਤੀ ਸੀ ਨਾ, ਆਖਰੀ ਪਰਖ ਭਾਈ ਸਾਹਿਬ ਭਾਈ ਲਹਿਣੇ ਦੀ, ਜਿਹੜੇ ਬਾਅਦ ਵਿੱਚ ਧੰਨ ਗੁਰੂ ਅੰਗਦ ਸਾਹਿਬ ਬਣੇ। ਵੇਖੋ ਨਾਮ ਲਹਿਣਾ ਸੀ, ਅੰਗਦ ਬਣੇ ਨੇ ਉਹ। ਅੰਗਦ ਦਾ ਮਤਲਬ ਹੁੰਦਾ ਹੈ ਅੰਗ, ਗੁਰੂ ਨਾਨਕ ਸਾਹਿਬ ਦੇ ਅੰਗ ਦਾ ਇੱਕ ਅੰਗ ਗੁਰੂ ਅੰਗਦ ਸਾਹਿਬ। ਨਾਮ ਲਹਿਣਾ ਚੇਂਜ ਕਰਕੇ ਅੰਗਦ ਦਿੱਤਾ। ਥੋੜ੍ਹਾ ਜਿਹਾ ਦੇਖਿਓ ਵੀ ਭਾਈ ਸਾਹਿਬ ਭਾਈ ਲਹਿਣੇ ਦੀ ਜਦੋਂ ਆਖਰੀ ਪਰਖ ਹੁੰਦੀ ਹੈ ਤੇ ਸਾਰੇ ਸਾਥ ਛੱਡ ਜਾਂਦੇ ਨੇ, ਤੇ ਭਾਈ ਲਹਿਣੇ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇਹ ਪੁੱਛਦੇ ਨੇ ਵੀ ਲਹਿਣਿਆ ਇੱਕ ਗੱਲ ਦੱਸ, ਮੈਨੂੰ ਤੇਰੀ ਸਮਝ ਨਹੀਂ ਆਈ, ਤੂੰ ਜਾਂਦਾ ਕਿਉਂ ਨਹੀਂ? ਪਰਖ ਕਰਨੀ ਸੀ। ਤੇ ਤਦ ਭਾਈ ਲਹਿਣੇ ਨੇ ਗੱਲ ਕਹੀ ਸੀ, ਬਾਬਾ ਨਾਨਕਾ ਕਿੱਥੇ ਜਾਵਾਂ, ਜਿਹੜੇ ਜਾ ਰਹੇ ਨੇ ਉਹਨਾਂ ਦਾ ਕੋਈ ਥਾਂ ਟਿਕਾਣਾ ਹੋ ਸਕਦਾ ਹੈ, ਮੇਰਾ ਤੇਰੇ ਚਰਨਾਂ ਤੋਂ ਬਗੈਰ ਹੋਰ ਕੋਈ ਥਾਂ ਟਿਕਾਣਾ ਨਹੀਂ, ਇਸ ਕਰਕੇ ਮੈਂ ਤੇਰੇ ਚਰਨਾਂ ਤੋਂ ਬਾਹਰ ਨਹੀਂ ਜਾ ਸਕਦਾ। ਭਾਈ ਨੰਦ ਲਾਲ ਜੀ ਨੂੰ ਪੁੱਛੋ, ਉਹਨਾਂ ਨੇ ਆਪਣੀ ਇੱਕ ਗਜ਼ਲ 'ਚ ਲਿਖਿਆ, ਹਵਾ ਕਹਿੰਦੇ ਬੜੀ ਤੇਜ਼ ਚੱਲ ਰਹੀ ਸੀ ਤੇ ਹਵਾ ਨੂੰ ਵੇਖ ਕੇ ਕਹਿੰਦੇ ਭਾਈ ਨੰਦ ਲਾਲ ਜੀ ਕਹਿੰਦੇ, ਐ ਹਵਾ ਤੂੰ ਘੱਟਾ ਮਿੱਟੀ ਬੜਾ ਉਡਾ ਉਡਾ ਕੇ ਲੈ ਕੇ ਜਾਂਦੀ, ਕੱਲ ਨੂੰ ਮੈਂ ਮਰ ਜਾਵਾਂ, ਸਿਵਿਆਂ ਦੇ ਵਿੱਚ ਮੇਰੀ ਸੜੀ ਹੋਈ ਲਾਸ਼ ਪਈ ਹੋਵੇ, ਲੋਕਾਂ ਨੇ ਮੈਨੂੰ ਸਾੜ ਦਿੱਤਾ ਹੋਵੇ, ਮੇਰੀ ਲਾਸ਼ ਦੀ ਮੇਰੇ ਸਰੀਰ ਦੀ ਸੁਆਹ ਬਣ ਚੁੱਕੀ ਹੋਵੇ, ਤੇ ਤੈਨੂੰ ਮੌਕਾ ਮਿਲੇ ਉਸ ਸਵਾਹ ਨੂੰ ਉਡਾਉਣ ਦਾ, ਤੇ ਕਹਿੰਦੇ ਜਿਹੜੀ ਮੇਰੀ ਸਰੀਰ ਦੀ ਸੁਆਹ ਹੈ ਨਾ, ਮੇਰੇ ਸਰੀਰ ਦੀ ਖਾਕ ਹੈ, ਜੇਕਰ ਕਿਤੇ ਉਡਾ ਕੇ ਲੈ ਕੇ ਜਾਈ ਤੇ ਸਾਕਤਾਂ ਦੇ ਪੈਰਾਂ 'ਚ ਨਾ ਸੁੱਟੀ, ਰੱਬ ਤੋਂ ਟੁੱਟੇ ਹੋਏ ਬੰਦਿਆਂ ਦੇ ਪੈਰਾਂ 'ਚ ਨਾ ਸੁੱਟੀ।
ਤੇ ਕਹਿੰਦੇ ਹਵਾ ਨੇ ਪੁੱਛਿਆ ਵੀ ਕਿੱਥੇ ਸੁੱਟਾਂ? ਤੇ BHAI NAND LAL ਜੀ ਕਹਿੰਦੇ ਜਿੱਥੇ ਗੁਰੂ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਤੁਰੇ ਜਾ ਰਹੇ ਹੋਣ, ਮੇਰੇ ਬਾਪੂ ਗੁਰੂ ਕਲਗੀਆਂ ਵਾਲੇ ਦੇ ਚਰਨਾਂ ਵਿੱਚ ਜਾ ਕੇ ਸੁੱਟੀ। ਮੈਂ ਨਹੀਂ ਚਾਹੁੰਦਾ ਕਿ ਜਿਉਂਦਿਆਂ ਜੀ ਜਿਸ ਗੁਰੂ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਹਮੇਸ਼ਾ ਮੈਂ ਪਿਆ ਰਿਹਾ, ਮਰਨ ਤੋਂ ਬਾਅਦ ਮੇਰੇ ਸਰੀਰ ਦੀ ਜਿਹੜੀ ਸੁਆਹ ਹੈ ਨਾ, ਉਹ ਕਿਸੇ ਸਾਕਤ ਦੇ ਪੈਰਾਂ ਥੱਲੇ ਨਹੀਂ ਆਉਣੀ ਚਾਹੀਦੀ। ਉਹ ਆਵੇ ਤੇ ਮੇਰੇ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਥੱਲੇ ਆਵੇ, ਤਾਂ ਕਿ ਮੇਰੀ ਜਿਹੜੀ ਜ਼ਿੰਦਗੀ ਹੈ ਪੂਰੀ ਸਫਲ ਹੋ ਜਾਏ। ਮੈਂ ਜਿਉਂਦਿਆਂ ਤੇ ਮੌਤ ਤੋਂ ਬਾਅਦ ਕਦੇ ਵੀ ਵਿਛੜਾਂ ਨਾ ਆਪਣੇ ਮਾਲਕ ਤੋਂ, ਔਰ ਹਮੇਸ਼ਾ ਆਪਣੇ ਵਾਹਿਗੁਰੂ ਦੇ ਪਾਵਨ ਚਰਨਾਂ ਦੇ ਨਾਲ ਮੈਂ ਜੁੜਿਆ ਰਵਾਂ।